ਅੱਜ ਦੇ ਵਲੌਗ 'ਚ ਆਪਾਂ ਆ ਗਏ ਆ 3630 ਨੂੰ ਟਾਇਰ ਪਾਉਣ। ਵੇਖੋ ਹੁਣ ਕਿਹੜੇ ਪਾਉਣੇ, ਟੀ ਗੁੱਟੀ ਕੇ ਰੇਡੀਅਲ। ਆ ਲੱਗੇ ਆ ਪਾਉਣ 916 ਦੇ ਟੀ ਗੁੱਡੀ। ਹੁਣ ਇੱਧਰ ਖੋਲਾ ਖਲਾਈ ਹੋਣ ਲੱਗ ਪਈ। ਟਾਇਰ ਪੈ ਗਏ ਤੇ ਉੱਧਰ ਵੀ। ਹੁਣ ਆਪਾਂ ਆ ਗਏ ਆ ਜੀ ਕੌਫੀ ਪੀਣ। ਕੌਫੀ ਮੰਗਾ ਲਈ, ਕਹਿ ਕਰਨ ਆਰਡਰ।
ਮੁੰਡਾ ਸੰਧੂਆਂ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਵਲੌਗ 'ਚ। ਅੱਜ ਦੇ ਵਲੌਗ 'ਚ ਆਪਾਂ ਆ ਗਏ ਹਾਂ 3630 ਨੂੰ ਟਾਇਰ ਪਾਉਣ। ਵੇਖੋ ਹੁਣ ਕਿਹੜੇ ਪਾਉਣੇ, ਟੀ ਗੁੱਟੀ ਕੇ ਰੇਡੀਅਲ। ਤੇ ਹੁਣ ਆਏ ਤਾਂ ਆਪਾਂ ਟਰੈਕਟਰ ਮਾਰਚ ਤੇ ਹਾਂ, ਉੱਥੇ ਵਲੌਗ ਬੜਾ ਵੱਡਾ ਹੋ ਗਿਆ ਸੀ, ਸੋ ਫਿਰ ਆਪਾਂ ਨਵਾਂ ਵਲੌਗ ਸ਼ੁਰੂ ਕਰ ਲਿਆ। ਤੇ ਟਾਇਰ ਵੇਖੋ ਹੁਣ ਕਿਹੜੇ ਪਾਉਣੇ, 916 ਪਾਉਂਦੇ ਕਿ 1016। 916 ਟਾਇਰ ਹੋਲੈਂਡ ਨੂੰ ਕਹਿੰਦੇ ਆ, ਉੱਚਾ ਲੱਗਿਆ ਕਰਨ। ਆ ਲੱਗੇ ਆ ਪਾਉਣ 916 ਦੇ ਟੀ ਗੁੱਡੀ। ਤੇ ਹੁਣ ਆਪਾਂ ਟਾਇਰ ਪਵਾ ਕੇ ਫਿਰ ਆਪਾਂ ਤੁਹਾਨੂੰ ਵਿਖਾਉਣੇ ਨਾਲ ਨਾਲ ਅੱਗੇ। ਤੇ ਅੱਜ ਟਾਇਰ ਪਵਾਤੇ ਆਪਾਂ, ਹੋ ਸਕਦਾ ਤੂੜੀ ਵਾਲਾ ਸੀਜ਼ਨ ਲਾ ਕੇ ਤੇ 855 ਆਪਣੇ ਵਾਲੇ ਨੂੰ ਵੀ ਪਵਾ ਦਈਏ ਨਵੇਂ ਨੂੰ, ਬਣਦਾ ਇਰਾਦਾ। ਬਾਕੀ ਸਾਰੇ ਤੁਰੇ ਜਾਂਦੇ ਘਰਾਂ ਨੂੰ। ਅਸੀਂ ਤਾਂ ਟਾਇਰ ਆਪਾਂ ਪਾਉਣ ਲੱਗੇ ਆਂ। ਟਾਇਰ ਖੋਲ੍ਹਦੇ ਪਏ।
ਤੇਲ ਸਾਲਿਆ।
ਉਹ ਇਹਨਾਂ ਨੇ ਲੰਗਰ ਲਾ ਦੇ, ਤੇਲ ਦੀ ਕੀ ਗੱਲ ਹੈ ਸਰਦਾਰਾ?
ਹਾਂਜੀ।
ਮੈਂ ਇਹਨੇ ਲੰਗਰ ਲਾ ਦੇ, ਕਿਸਾਨ ਉਹ ਨਹੀਂ ਪਰਵਾਹ ਕਰਦੇ।
ਹਾਂ, ਸਹੀ ਗੱਲ।
ਆਂਦਾ ਤੇਲ ਦੇ can ਫੂਕ ਤੇ ਕੀਤਾ ਜੇ।
ਗੁਰੂਆ, ਜੇ ਅਸੀਂ ਅੱਜ ਨਾ ਨਾ ਆਉਂਦੇ ਤੇ ਅਸੀਂ ਟਾਇਰ ਨਹੀਂ ਸੀ ਪਾਉਣੇ, ਐਵੇਂ ਚਲਾਈ ਜਾਣਾ ਸੀ। ਇਹਦਾ ਅੱਜ ਆ ਕੇ ਕਰਕੇ ਟਾਇਰ ਪਵਾ ਲਏ ਨੇ।
ਮਾੜਾ ਜਿਹਾ ਆਪਣੀ ਵੀਡੀਓ ਦੇ ਰੇਟ ਦੱਸ ਦੇ ਟਾਇਰਾਂ ਦਾ।
ਇਹ ਸਭ ਤੋਂ ਤਗੜਾ ਮੇਰੇ ਭਰਾ ਦਾ ਟਾਇਰ ਪਾ ਕੇ ਤਾਂ ਹੈਗਾ BKT ਦਾ ਟਾਇਰ 916 ਦਾ। ਇਹਦੀ ਫੁੱਲ ਗਾਰੰਟੀ, 6 ਸਾਲ ਦੀ ਗਾਰੰਟੀ ਹੈ। ਕੋਈ ਲਾਂਭਾ ਜਾਂ ਨਜ਼ਾਰਾ। ਰੇਡੀਅਲ ਟਾਇਰ, ਰੇਡੀਅਲ ਲਿਫਟ ਕੇ ਚੱਲੇਗਾ, ਟਰੈਕਟਰ ਚਲਾਉਣ ਦਾ ਮਜ਼ਾ ਹੀ ਵੱਖਰਾ ਆਏਗਾ। ਬੇਫਿਕਰ ਆਇਆ। ਚੱਡਾ ਜੋ ਕਿਹਾ ਤਾਂ ਚੱਡੇ ਦੀ ਗੱਲ ਸੱਚੀ ਨਿਕਲੇਗੀ।
ਠੀਕ
ਕਿਹੜਾ ਪਿੰਡ ਆਪਣਾ ਭਰਾ?
ਠੀਕ। ਮੱਲਾਂ ਵਾਲਾ।
ਮੱਲਾ ਵਾਲਾ। ਤੇਰੇ ਮੱਲਾ ਵਾਲਾ ਕਿੰਨਾ ਨਾਲ ਵਾਲਾ, ਤੇਰਾ ਪੈਂਚਰਾਂ ਸਭ ਆਪਣੇ ਕੋਲ ਆਉਂਦੇ, ਸਾਰੇ ਆਪਣੇ ਕੋਲ ਆਉਂਦੇ, ਆਪਣੇ ਸਾਰੇ ਭਰਾ ਜਿੰਨੇ ਮੱਲ ਹੈਗੇ ਸਾਰੇ ਆਪਣੇ ਭਰਾ ਹੀ ਆਉਂਦੇ ਮੱਲਾਂ ਵਾਲੇ, ਮੱਲਾ ਵਾਲੇ।
ਹਾਂ ਹਾਂ, ਹੁਣੇ ਆਇਆ ਸੀ, ਹੁਣੇ ਆਇਆ। ਆਹੋ, ਮੱਲਾਂ ਕੇ ਸਾਰੇ ਟਾਇਰ ਤੁਸੀਂ ਪਾਏ।
ਆ ਤੇਰਾ ਸੋਨੂ ਹੋ ਗਿਆ, ਨਿਸ਼ੇ ਦਾ ਨਾਮ ਹੈ, ਸਾਰੇ ਆਪਣੇ ਯਾਰ ਹੀ ਭਰਾ ਦੇ।
ਹਾਂ ਹਾਂ, ਠੀਕ ਹੈ, ਠੀਕ ਹੈ,
ਉਹਨਾਂ ਨੇ ਟਰੈਕਟਰ ਥੱਲੇ ਸਭ ਤੋਂ ਤਗੜਾ ਪਾਇਆ BKT ਦਾ ਟਾਇਰ ਹੈ। ਇਹ ਟਾਇਰ ਦੀ ਘਸਾਈ ਨਹੀਂ ਹੈਗੀ, 7 ਸਾਲ ਦਾ ਬੀਮਾ ਟਾਇਰ ਦਾ।
ਸਹੀ ਹੈ, ਠੀਕ
ਇਹ ਟਰੈਕਟਰ ਚਲਾਉਣ ਦਾ ਮਜ਼ਾ ਹੀ ਵੱਖਰਾ ਆਏਗਾ। ਸਭ ਤੋਂ ਤਗੜਾ BKT tyre, ਬੇਫਿਕਰ ਹੋਇਆ ਚੱਡਾ ਟਾਇਰ ਵਾਲਾ।
ਠੀਕ ਹੈ ਜੀ, ਓਕੇ, ਕੋਈ ਗੱਲ।
ਤੈਨੂੰ ਵਾਹਵਾ ਸ਼ੌਂਕ ਆਂਦਾ
ਵਲੌਗ ਪਾਉਣਾ ਮੈਂ YouTube ਤੇ,
ਪਾ ਤੇ ਮੈਨੂੰ ਕਰਤੀ ਆ।
ਉਹ ਤਾਂ ਕਰ ਦਿੰਦਾ।
ਕਿੱਥੋਂ ਖਿੱਚ ਕੇ ਲਿਆਇਆ? ਉਧਰ ਉਧਰ ਲਾ ਲਿਆ ਦੋ ਘੰਟੇ ਸਾਰਾ ਟਾਇਰ ਲਿਆਉਣਾ। ਉਹ ਬਸ ਕਰ, ਬਸ ਕਰ, ਵੀਡੀਓ ਬਸ ਕਰ।
ਵਿਖਾਉਣੇ ਅੱਗੇ ਤੇ ਬਾਕੀ ਟਾਇਰ ਆ ਲਵਾ ਤੇ BKT, ਇਹ ਗੁੱਡੀਅਰ ਸੀ, BKT ਦੇ ਪਵਾ ਲਏ ਆ। ਬਾਕੀ ਦੇਖਦੇ ਹਾਂ ਜਦੋਂ ਫਿੱਟ ਹੋ ਗਏ ਉਦੋਂ ਵਿਖਾਉਣੇ। ਫਿੱਟ ਹੋ ਗਏ ਟਾਇਰ 916 ਦੇ।
ਸਿਰਾ ਹੀ ਕਰਾਤਾ ਜੀ ਜੌਨ ਸਿੰਘ ਨੇ।
ਚੱਲ ਯਾਰ, ਆ ਜਾ, ਚਾਹ ਪੀ ਕੇ ਆਈਏ।
ਆਇਓ ਚਾਹ ਪੀ ਕੇ। ਉਹ ਇੱਧਰ ਜਾਣਾ ਜੇ।
ਠੀਕ ਹੋ? ਨਹੀਂ, ਉੱਥੇ ਚਾਹ ਪੀਣੀ ਆ।
ਇੱਕ ਟਾਇਰ ਹੋ ਗਿਆ ਫਿੱਟ, ਚੰਗੀ ਤਰ੍ਹਾਂ ਕੱਸ ਵੀ ਦਿੱਤਾ ਸਾਰਾ। ਦੂਜਾ ਲੱਗੇ ਕਰਾਉਣ। ਇਹਦੇ ਅੱਗੇ ਵੇਟ ਵੀ ਪਾਉਣੇ ਆ ਥੋੜੇ ਚਿਰ ਨੂੰ। ਅੰਦਰ ਖੁੱਲਣ ਗਿਆ ਟਾਇਰ ਸੈੱਟ ਆਉਂਦਾ ਤੇ ਫਿਰ ਤੁਹਾਨੂੰ ਵਿਖਾਉਣੇ ਲੁੱਕ। ਦੂਜਾ ਟਾਇਰ ਵੀ ਆਪਾਂ ਕਰਾਤਾ ਫਿੱਟ। ਹੁਣ ਟਰੈਕਟਰ ਕਰਦੇ ਪਰਾਂ, ਫਿੱਟ ਹੋ ਚੱਲਿਆ ਵਾ। ਮੁੜ ਕੇ ਅਰਸ਼ ਦੇ ਵੀ ਟਾਇਰ ਆਪਾਂ ਬਦਲਨੇ ਥੋੜੇ, ਜਿਹੜੇ ਇਹਦੇ ਲਵਾਏ ਅਰਸ਼ ਨੂੰ ਪਵਾ ਦੇਣੇ, ਉਹ ਟਾਇਰ ਜ਼ਿਆਦਾ ਵਾ। ਦੱਸੀ ਯਾਰ, ਜਿਹੜਾ ਤੇਰਾ ਟਾਇਰ ਉਹ ਥੋੜਾ ਘੱਟ ਹੈ।
ਹੂੰ। ਉਹ ਥੋੜਾ ਘੱਟ ਏ, ਥੋੜਾ ਜ਼ਿਆਦਾ ਟਾਇਰ ਹੈਗਾ 90 95 ਪੈਸੇ, ਉਹ 80 75 ਪੈਸੇ ਆ।
75 65 ਪੈਸੇ। ਹਾਂ, ਬੋਕੀ ਮਾਰ। ਹੁਣ ਇੱਧਰ ਖੋਲਾ ਖਲਾਈ ਹੋਣ ਲੱਗ ਪਈ। ਬੰਪਰ ਵੀ ਬੰਨਾ ਦੇ ਦਿੱਤਾ ਮੁੰਡੇ ਨੇ ਪਲੇਟ ਆ। ਫਾਈਨਲ ਲੁੱਕ ਆ ਗਈ ਆ। ਤੇ ਆਹ ਟਾਇਰ ਤਾਂ ਫਿਰ ਕਿਸੇ ਦੀ ਰੀਸ ਹੀ ਨਹੀਂ ਨਾ ਕਰਦੇ। ਇਹਨਾਂ ਦੀ ਸੱਚ ਕੋਈ ਰੀਸ ਹੀ ਨਹੀਂ ਨਾ ਕਰਦਾ।
30 ਆਪਣੇ ਵੀ 30 ਨੇ।
ਸਾਡੇ ਵੀ ਠੀਕ ਨੇ, ਪਰ ਹੈਗੇ 616 ਦੇ ਨੇ, ਜਿਹੜੀ ਗੱਲ ਏ। 916 ਦੇ ਹੁੰਦੇ ਸਾਡੇ ਵੀ ਉਹੀ ਲੱਗਣੇ। ਟਾਇਰ ਪੈ ਗਏ ਤੇ ਉਧਰ ਵੀ ਬਸ ਖੁੱਲ ਚੱਲੇ। ਫਿਰ ਆਪਾਂ ਤੁਰਨ ਲੱਗੇ ਬਸ ਟਾਇਰ ਪਵਾ ਕੇ ਉਧਰ ਵੀ। ਅੱਗੋਂ ਦਾ ਕਰਤਾ ਲੰਡਿਆਂ ਹੀ। ਇਹਦੇ ਟੀ ਗੁੱਟੀ ਦਾ ਵੀ ਕੰਦਾ ਕੱਢ ਹੀ ਦਿੱਤਾ ਈ ਉਹ। ਕੱਟਾ ਹੱਥ ਕੱਟਾ ਕੱਢ ਹੀ ਦਿੱਤਾ ਈ ਉਹ। ਹੁਣ ਤਾਂ ਨਵੇਂ ਠਕਾ ਮਗਰਲੇ ਵੀ ਬੀਕਟੀ ਦੇ।
ਨਹੀਂ ਵੀਰੇ, ਪੈਸਾ ਹੀ ਨਹੀਂ ਹੈਗਾ।
ਮਰੂ ਮਰੂ ਕੀਤੀ ਜਾਂਦਾ। ਹੁਣ ਆਪਾਂ ਆ ਗਏ ਹਾਂ ਜੀ ਕੌਫੀ ਪੀਣ। ਕੌਫੀ ਮੰਗਾ ਲਈ, ਕਹਿ ਕਰਨ ਆਰਡਰ ਆਉਂਦੇ ਆ ਕੌਫੀ ਤੇ ਵਿਖਾਉਣੇ ਤੁਹਾਨੂੰ ਨਾਲ ਦੀ ਨਾਲ ਸਾਰਾ ਕੁਛ।
ਫਿਰ ਪਾ ਕੇ
ਲੈ ਲੈ ਫਿਰ ਖਾਧੀ ਇਹਨੇ।
ਤੇ ਉਧਰ ਆਪਣਾ 36 ਤੋਂ ਲੱਗੇ ਆ ਤੁਰਨ। ਟਾਇਰ ਪਵਾ ਕੇ ਆਪਾਂ ਸ਼ਹਿਰ ਚੋਂ ਆ ਗਏ ਆ ਬਾਹਰ ਤੇ ਅੱਜ ਦਾ ਵਲੌਗ ਕਰਦੇ ਆ ਇੱਥੇ ਖਤਮ। ਉਮੀਦ ਆ ਵਲੌਗ ਲੱਗਾ ਹੋਊ ਵਧੀਆ। ਜੇ ਵਧੀਆ ਲੱਗਾ ਤਾਂ ਲਾਈਕ ਕਰ ਦਿਓ, ਚੈਨਲ ਤੇ ਨਵੇਂ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।